ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਮੋਗਾ ਤੋਂ ਇੱਕ ਨਿੱਜੀ ਹਸਪਤਾਲ ਦੇ ਵਿੱਚ ਇੱਕ ਸਟਾਫ ਮੈਂਬਰ ਦੀ ਇੱਕ ਮਰੀਜ਼ ਦੇ ਰਿਸ਼ਤੇਦਾਰ ਵੱਲੋਂ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਕੁੱਟਮਾਰ ਦੀ ਵੀਡੀਓ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਘਟਨਾ ਮੋਗਾ ਦੇ ਇੱਕ ਨਿੱਜੀ ਹਸਪਤਾਲ ਦੀ ਹੈ, ਜਿੱਥੇ ਇੱਕ ਨੌਜਵਾਨ ਵੱਲੋਂ ਨਰਸਿੰਗ ਸਟਾਫ ਦੇ ਇੱਕ ਮੈਂਬਰ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ। ਲੜਾਈ ਇੰਨੀ ਭਿਆਨਕ ਸੀ ਕਿ ਸਟਾਫ ਮੈਂਬਰ ਦੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ ਅਤੇ ਉਸ ਦੇ ਸਿਰ ਵਿੱਚ ਸਤਾਰਾਂ ਟਾਂਕੇ ਲਗਾਏ ਗਏ। ਲੜਾਈ ਦੀ ਪੂਰੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਤੋਂ ਬਾਅਦ ਜ਼ਖਮੀ ਸਟਾਫ ਮੈਂਬਰ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਹੁਣ ਉਸ ਦਾ ਇਲਾਜ ਚੱਲ ਰਿਹਾ ਹੈ। ਮਾਮਲਾ ਪੁਲਿਸ ਦੇ ਕੋਲ ਵੀ ਪਹੁੰਚ ਚੁੱਕਾ ਹੈ। ਸਿਵਲ ਹਸਪਤਾਲ ਦੇ ਡਾਕਟਰਾਂ ਵੱਲੋਂ ਐਮਐਲਆਰ ਕੱਟ ਕੇ ਪੁਲਿਸ ਨੂੰ ਭੇਜ ਦਿੱਤੀ ਗਈ ਹੈ। ਜ਼ਖਮੀ ਨੇ ਦੱਸਿਆ ਕਿ ਬਿਨਾਂ ਵਜ੍ਹਾ ਉਸ ਦੇ ਨਾਲ ਇਹ ਕੁੱਟਮਾਰ ਕੀਤੀ ਗਈ, ਅਜਿਹੀ ਕੋਈ ਵੀ ਗੱਲ ਨਹੀਂ ਸੀ। ਉਹ ਚੁੱਪਚਾਪ ਆਪਣੇ ਦਫ਼ਤਰ ਵਿੱਚ ਬੈਠਾ ਸੀ ਤੇ ਉਸ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਹੁਣ ਉਸਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਦੋਸ਼ੀ ਦੇ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਸਰਕਾਰੀ ਹਸਪਤਾਲ ਦੇ ਐਸਐਮਓ ਗਗਨਦੀਪ ਨੇ ਕਿਹਾ ਕਿ ਮਰੀਜ਼ ਹੁਣ ਖਤਰੇ ਤੋਂ ਬਾਹਰ ਹੈ। ਉਹਨਾਂ ਵੱਲੋਂ ਐਮਐਲਆਰ ਕੱਟ ਕੇ ਸੰਬੰਧਿਤ ਪੁਲਿਸ ਥਾਣੇ ਨੂੰ ਭੇਜ ਦਿੱਤੀ ਹੈ ਤੇ ਪੁਲਿਸ ਵੱਲੋਂ ਹੁਣ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੁਹਾਡਾ ਰਵੀ ਕੁਮਾਰ, ਤੁਹਾਡੀ ਇੱਕ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਤੁਹਾਡੇ ਨਾਲ ਕੁੱਟਮਾਰ ਕੀਤੀ ਜਾ ਰਹੀ, ਕੀ ਹੈ ਸਾਰਾ ਮਾਮਲਾ ਜੀ?
ਰਵੀ ਕੁਮਾਰ ਜੀ। ਹਾਂਜੀ। ਸਰ, ਮੈਂ ਉੱਥੇ ਨ ਉਹ ਸਟਾਫ ਨਰਸ ਦੀ ਨਾਲ ਜੋਬ ਕਰਦਾ ਵਾਂ ਮੈਡੀਸਿਟੀ Hospital 'ਚ, ਜਿਹੜੇ ਬਾਹਰ ਬਰਨਾਲਾ ਰੋਡ 'ਤੇ ਆ। ਅਤੇ ਉੱਥੇ ਕੋਈ ਇੱਕ ਪੇਸ਼ੈਂਟ ਸੀਗਾ ਅਤੇ ਮੈਨੂੰ ਹੈ ਨਾ ਜਿਵੇਂ ਪੇਸ਼ੈਂਟ ਮਿਲੇ ਹੁੰਦੇ ਆ ਅਤੇ ਉਹ ਪੇਸ਼ੈਂਟ ਨਾ ਰੂਮ ਦੇ ਬਾਹਰ ਆ ਕੇ ਮਤਲਬ ਗੇੜੇ ਗੂੜੇ ਕੱਢਦਾ ਰਹਿੰਦਾ ਵਾ ਪਹਿਲਾਂ ਵੀ। ਅਤੇ ਉੱਦਣ ਐਂ ਮਤਲਬ ਕਿ ਬਾਰਾਂ ਕੁ ਵਜੇ ਦਾ ਟਾਈਮ ਸੀਗਾ ਅਤੇ ਸਰ ਦਾ ਰਾਊਂਡ ਸੀਗਾ ਸਾਡੇ ਡਾਕਟਰ ਸਾਹਿਬ ਦਾ, ਅਤੇ ਮੈਂ ਉਹਨੂੰ ਐਂ ਕਿਹਾ ਕਿ ਉਹ ਨਾ ਬਾਹਰ ਚੇਅਰ 'ਤੇ ਬੈਠਾ ਸੀਗਾ, ਮੈਂ ਕਿਹਾ ਤੁਸੀਂ ਨਾ ਅੰਦਰ ਚੱਲ ਜਾਓ ਕਿ ਡਾਕਟਰ ਸਾਹਿਬ ਦਾ ਰਾਊਂਡ ਆ। ਅਤੇ ਐਂ ਕਰਕੇ ਹੈ ਨਾ ਮੈਂ ਉਹਨੂੰ ਬਸ ਇੰਨਾ ਕਿਹਾ ਅਤੇ ਉਹ ਕਿਤੇ ਮੈਂ ਜਦੋਂ ਕਹਿ ਕੇ ਜਾਣ ਲੱਗਾ ਕਿ ਤੁਸੀਂ ਬਈ ਆਪਦੇ ਰੂਮ 'ਚ ਚੱਲ ਜਾਓ, ਸਾਨੂੰ ਡਾਕਟਰ ਸਾਹਿਬ ਬੋਲਣਗੇ, ਅਤੇ ਅੱਗੋਂ ਮੈਨੂੰ ਉਹਨੇ ਗਾਲਾਂ ਗੂਲਾਂ ਕੱਢੀਆਂ ਅਤੇ ਹੈ ਨਾ ਮੈਨੂੰ ਹੋਰ ਵੀ ਕੁਛ ਕਹਿਦਾ, ਕਹਿੰਦਾ ਕਿ ਇਹ ਚਵਲ ਜਿਹਾ ਬੋਲਦਾ। ਮੈਂ ਉਹਨੂੰ ਬਸ ਇੰਨਾ ਕਿਹਾ ਕਿ ਵੀਰੇ ਥੋੜ੍ਹਾ ਹੈ ਨਾ ਕਿ ਸਹੀ ਤਰ੍ਹਾਂ ਬੋਲੋ, ਮੈਂ ਤੁਹਾਨੂੰ ਕੁਛ ਇੱਦਾਂ ਮਾੜੀ ਚੰਗੀ ਨਹੀਂ ਕਹੀ ਗੀ। ਅਤੇ ਬਸ ਇੰਨੀ ਕੁ ਗੱਲ ਪਿੱਛੇ ਹੈ ਨਾ ਕਹਿੰਦਾ ਕਿ ਤੂੰ ਫੇਰ ਕੀ ਕਰ ਲਏਗਾ। ਅਤੇ ਐਂ ਬਹਿਸਬਾਜ਼ੀ ਜਿਹੀ ਹੋਣ ਤੋਂ ਬਾਅਦ ਫਿਰ ਉਹ ਆਪਦੇ ਕਮਰੇ 'ਚ ਚਲਾ ਗਿਆ। ਇਹ ਬਾਰਾਂ ਕੁ ਵਜੇ ਦੀ ਗੱਲ ਸੀਗੀ। ਫਿਰ ਡੇਢ ਕੁ ਵਜੇ ਨੂੰ ਮਤਲਬ ਕਿ ਐਂ ਸੀਗਾ ਕਿ ਮੈਂ ਨਾ ਆਪਦੀ ਇੰਚਾਰਜ ਕੋਲ ਖੜ੍ਹਾ ਸੀਗਾ ਉੱਥੇ ਕਾਊਂਟਰ 'ਤੇ, ਜਿੱਥੇ ਸਾਡਾ ਨਰਸਿੰਗ ਸਟੇਸ਼ਨ ਹੁੰਦਾ ਵਾ, ਅਤੇ ਮੇਰੀ ਮਤਲਬ ਕਿ ਮੂੰਹ ਉੱਧਰ ਬੈਕ ਕੀਤੀ ਹੋਈ ਸੀ ਉੱਧਰ ਪਾਸੇ, ਅਤੇ ਮੈਂ ਆਪਦੇ ਇੱਧਰ ਸਾਹਮਣੇ ਮੈਡਮ ਨਾਲ ਗੱਲ ਕਰੀ ਜਾਂਦਾ ਸੀਗਾ ਅਤੇ ਮੈਡਮ ਨਾਲ ਗੱਲ ਕਰਦੇ ਕਰਦੇ ਬਸ ਇੰਨੇ 'ਚ ਉਹ ਮਗਰੋਂ ਆਇਆ ਅਤੇ ਐਂ ਮੇਰੇ ਕੜੇ ਕੁੜੇ ਮਾਰਨ ਲੱਗ ਗਿਆ। ਇਹ ਸੀਨ ਸੀਗਾ ਜੀ ਉੱਥੇ।
ਕੀ ਮਾਰਿਆ ਕੀ ਤੁਹਾਡੇ ਸਿਰ ਤੋਂ?
ਉਹਨੇ ਕੜੇ ਮਾਰੇ, ਉਹਦੇ ਸ਼ਾਇਦ ਹੱਥ 'ਤੇ ਵੀ ਕੁਛ ਪਾਇਆ ਹੋਇਆ ਸੀਗਾ, ਉਂਗਲਾਂ 'ਚ ਪੰਚ ਟਾਈਪ ਕੁਛ ਇੱਦਾਂ ਦਾ।
ਅੱਛਾ, ਤੇ ਹੋਰ ਕੋਈ ਗੱਲਬਾਤ ਨਹੀਂ, ਕੋਈ ਪੁਰਾਣੀ ਰੰਜਿਸ਼
ਹਾਂਜੀ। ਨਹੀਂ ਨਹੀਂ, ਕੋਈ ਨਹੀਂ। ਮੈਂ ਤਾਂ ਸਰ ਉੱਥੇ ਜੋਬ ਕਰਦਾ ਨਾ, ਮੈਂ ਤਾਂ ਈਵਨ ਕਿ ਉਹਦਾ ਨਾਮ ਪਤਾ ਵੀ ਨਹੀਂ ਐ ਜਾਣਦਾ ਸੀਗਾ ਕਿ ਕੀ ਹੈ ਕੀ ਨਹੀਂ।
ਅਤੇ ਜਿਹੜੇ Hospital 'ਚ ਤੁਸੀਂ ਜੋਬ ਕਰਦੇ ਹੋ, ਉਹਨਾਂ ਦੇ ਮੈਜੀ ਮੈਨੇਜਮੈਂਟ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਨਾਂ ਵੱਲੋਂ ਸਰ ਹਾਲੇ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੇ ਤਾਂ ਬਸ ਜਿਹੜਾ ਪੇਸ਼ੈਂਟ ਸੀਗਾ ਉਹਨੂੰ ਡਿਸਚਾਰਜ ਕਰਤਾ ਉੱਥੋਂ।
ਤੇ ਉਹਨਾਂ ਨੂੰ ਤੁਸੀਂ ਦੱਸਿਆ ਸੀਗਾ ਮੈਨੇ?
ਹਾਂਜੀ, ਉਹਨਾਂ ਨੂੰ ਸਾਰਾ ਗੱਲ ਪਤਾ ਵਾ। ਸਾਰੇ ਉੱਥੇ ਜਿਹੜੇ ਇੰਚਾਰਜ ਸੀਗੇ, ਮੇਰੇ ਇੰਚਾਰਜ ਨੇ ਵੀ ਮੈਨੇਜਮੈਂਟ ਨੂੰ ਸਾਰਾ ਕੁਝ ਦੱਸਿਆ ਸੀਗਾ, ਜਿਹੜੀ ਗੱਲਬਾਤ ਉੱਥੇ ਹੋਈ ਆ ਕਿ ਹਾਂ, ਉਹਨਾਂ ਨੇ ਵੀ ਕਿਹਾ ਕਿ ਇੰਚਾਰਜ ਅਤੇ ਸਾਡਾ ਪੂਰਾ ਮਤਲਬ ਵਾਰਡ ਦਾ ਸਟਾਫ ਕਹਿ ਰਿਹਾ ਸੀਗਾ ਕਿ ਸਾਰੇ ਉੱਥੇ ਮਤਲਬ ਕਿ ਐਂ ਤੁਰੇ ਫਿਰਦੇ ਸੀਗੇ, ਸਾਰਿਆਂ ਨੇ ਵੇਖਿਆ ਕਿ ਕੋਈ ਗਲਤੀ ਨਹੀਂ ਸੀਗੀ। ਮੈਂ ਤਾਂ ਹੈ ਨਾ ਆਪਦਾ ਬਸ ਮੇਰੇ ਹੱਥ 'ਚ ਫਾਈਲਾਂ ਫੜੀਆਂ ਸੀਗੀਆਂ, ਉੱਥੇ ਜਿਵੇਂ ਕੈਮਰੇ ਵੀ ਲੱਗੇ ਆ ਅਤੇ ਉੱਥੇ।
ਤੇ ਹੁਣ ਕੀ ਚਾਹੁੰਦੇ ਹੋ ਤੁਸੀਂ?
ਹੁਣ ਬਸ ਆਹੀ ਚਾਹੁੰਦੇ ਕਿ ਜਿਹੜੀ ਉੱਥੇ ਕਾਰ ਬਣਦੀ ਕਾਰਵਾਈ ਕੀਤੀ ਜਾਵੇ।
ਗ੍ਰੇਟ। ਤੇ ਤੁਹਾਡੇ ਇਹ ਸੱਟ ਜਿਹੜੀ ਵੱਜੀ ਸੀ ਉੱਥੇ ਉਸ ਹਸਪੀਟਲ 'ਚ ਹੀ ਵੱਜੀ ਸੀਗੀ?
ਹਾਂਜੀ, ਸੱਟ ਉੱਥੇ।
ਫਿਰ ਤੁਸੀਂ ਆਹ ਸਿਵਲ 'ਚ ਕਿਵੇਂ ਆਏ ਫਿਰ?
ਸਿਵਲ 'ਚ ਇੱਥੇ ਮੇਰਾ ਬ੍ਰਦਰ ਜੋਬ ਕਰਦਾ ਸੀਗਾ, ਫਿਰ ਮੈਨੂੰ ਵੀਰਾ ਇੱਥੇ ਲੈ ਆਇਆ ਸੀਗਾ ਸਿਵਲ ਹੋਸਪਿਟਲ 'ਚ।
ਕੀ ਜੌਬ ਕਰਦੇ ਤੁਹਾਡੇ ਬ੍ਰਦਰ ਉੱਥੇ?
ਇੱਥੇ ਉਹ S M O circle duty ਹੁੰਦੀ ਆ ਉਹਨਾਂ ਦੀ।
ਓਕੇ।
ਹਾਂਜੀ।
ਹੁਣ ਕੀ
ਮੈਂ ਕਹਿੰਦਾ ਕਿ ਜਿਹੜੀ ਬਸ ਜਿਹੜੀ ਕਾਰਵਾਈ ਬਣਦੀ ਆ ਉਹ ਉਹਦੇ 'ਤੇ ਹੋਣੀ ਚਾਹੀਦੀ ਹੈ ਜੀ।
ਕੱਲ੍ਹ ਦੀ ਗੱਲ ਹੈ ਜੀ, ਪੱਚੀ ਅੱਠ ਪੱਚੀ, ਕੱਲ੍ਹ ਈਵਨਿੰਗ ਦੇ ਵਿੱਚ ਸਾਡੇ ਕੋਲੇ ਰਵੀ ਕੁਮਾਰ ਨਾਮ ਦਾ ਇੱਕ ਲੜਕਾ ਐਡਮਿਟ ਹੋਇਆ, ਜਿਹਦੀ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੜਾਈ ਹੋਈ ਸੀ। ਸਾਡੇ ਕੋਲੇ ਉਹ ਆਏ ਆ, ਸਾਡੇ ਡਾਕਟਰ ਸਾਹਿਬ ਨੇ ਉਹਨਾਂ ਦੀ ਇਲਾਜ ਕੀਤਾ, ਐਮ ਐਲ ਆਰ ਕੱਟੀ ਆ, ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਹੈ।
ਕਿੱਦਾਂ ਕੰਡੀਸ਼ਨ ਹੈ ਜੀ ਉਹਨਾਂ ਦੀ?
ਫਿਲਹਾਲ ਉਹਦੀ ਸਟੇਬਲ ਹੈ ਜੀ ਕੰਡੀਸ਼ਨ।
ਤੇ ਉਹ ਸਟਾਫ ਜਿਹੜਾ ਉੱਥੇ ਪ੍ਰਾਈਵੇਟ ਨਰਸਿੰਗ ਹੋਮ 'ਚ ਕੰਮ ਕਰਦਾ, ਉਹ ਦੱਸਿਆ ਉਹਨਾਂ ਜੀ ਕੁਛ ਕੀ ਕਾਰਨ ਦੇ ਕੀ ਕੀ ਲੜਾਈ ਲੜੂਈ ਦਾ ਕੁਛ ਪਤਾ ਲੱਗਾ?
ਨਹੀਂ, ਸਾਡੇ ਡਾਕਟਰ ਜ਼ਿਆਦਾ ਇਸ ਚੀਜ਼ ਬਾਰੇ, ਉਹਦੀ ਹਾਲਤ ਬਾਰੇ ਜ਼ਰੂਰ ਪੁੱਛਦੇ ਹੈਗੇ ਆ, ਪਰ ਇਹਦੇ ਬਾਰੇ ਜ਼ਿਆਦਾ ਇਨਕੁਆਇਰੀ ਨਹੀਂ ਕਰਦੇ। ਉਹ ਪੁਲਿਸ ਨੇ ਦੇਖੇਗੀ, ਅੱਗੇ ਬਿਆਨ ਲਓ।
ਤੇ ਐਮ ਐਲ ਆਰ ਕਰਤੀ?
ਹਾਂਜੀ, ਐਮ ਐਲ ਆਰ ਹੋ ਗਈ ਹੈ, ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਮੋਗਾ ਤੋਂ ਇੱਕ ਨਿੱਜੀ ਹਸਪਤਾਲ ਦੇ ਵਿੱਚ ਇੱਕ ਸਟਾਫ ਮੈਂਬਰ ਦੀ ਇੱਕ ਮਰੀਜ਼ ਦੇ ਰਿਸ਼ਤੇਦਾਰ ਵੱਲੋਂ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਕੁੱਟਮਾਰ ਦੀ ਵੀਡੀਓ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਘਟਨਾ ਮੋਗਾ ਦੇ ਇੱਕ ਨਿੱਜੀ ਹਸਪਤਾਲ ਦੀ ਹੈ, ਜਿੱਥੇ ਇੱਕ ਨੌਜਵਾਨ ਵੱਲੋਂ ਨਰਸਿੰਗ ਸਟਾਫ ਦੇ ਇੱਕ ਮੈਂਬਰ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ। ਲੜਾਈ ਇੰਨੀ ਭਿਆਨਕ ਸੀ ਕਿ ਸਟਾਫ ਮੈਂਬਰ ਦੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ ਅਤੇ ਉਸ ਦੇ ਸਿਰ ਵਿੱਚ ਸਤਾਰਾਂ ਟਾਂਕੇ ਲਗਾਏ ਗਏ। ਲੜਾਈ ਦੀ ਪੂਰੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਤੋਂ ਬਾਅਦ ਜ਼ਖਮੀ ਸਟਾਫ ਮੈਂਬਰ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਹੁਣ ਉਸ ਦਾ ਇਲਾਜ ਚੱਲ ਰਿਹਾ ਹੈ। ਮਾਮਲਾ ਪੁਲਿਸ ਦੇ ਕੋਲ ਵੀ ਪਹੁੰਚ ਚੁੱਕਾ ਹੈ। ਸਿਵਲ ਹਸਪਤਾਲ ਦੇ ਡਾਕਟਰਾਂ ਵੱਲੋਂ ਐਮ ਐਲ ਆਰ ਕੱਟ ਕੇ ਪੁਲਿਸ ਨੂੰ ਭੇਜ ਦਿੱਤੀ ਗਈ ਹੈ। ਜ਼ਖਮੀ ਨੇ ਦੱਸਿਆ ਕਿ ਬਿਨਾਂ ਵਜ੍ਹਾ ਉਸ ਦੇ ਨਾਲ ਇਹ ਕੁੱਟਮਾਰ ਕੀਤੀ ਗਈ, ਅਜਿਹੀ ਕੋਈ ਵੀ ਗੱਲ ਨਹੀਂ ਸੀ। ਉਹ ਚੁੱਪਚਾਪ ਆਪਣੇ ਦਫ਼ਤਰ ਵਿੱਚ ਬੈਠਾ ਸੀ ਤੇ ਉਸ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਹੁਣ ਉਸਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਦੋਸ਼ੀ ਦੇ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਸਰਕਾਰੀ ਹਸਪਤਾਲ ਦੇ ਐਸਐਮਓ ਗਗਨਦੀਪ ਨੇ ਕਿਹਾ ਕਿ ਮਰੀਜ਼ ਹੁਣ ਖਤਰੇ ਤੋਂ ਬਾਹਰ ਹੈ। ਉਹਨਾਂ ਵੱਲੋਂ ਐਮਐਲਆਰ ਕੱਟ ਕੇ ਸੰਬੰਧਿਤ ਪੁਲਿਸ ਥਾਣੇ ਨੂੰ ਭੇਜ ਦਿੱਤੀ ਹੈ ਤੇ ਪੁਲਿਸ ਵੱਲੋਂ ਹੁਣ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੁਹਾਡਾ?
ਰਵੀ ਕੁਮਾਰ ਜੀ।
ਰਵੀ ਕੁਮਾਰ, ਤੁਹਾਡੀ ਇੱਕ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਤੁਹਾਡੇ ਨਾਲ ਕੁੱਟਮਾਰ ਕੀਤੀ ਜਾ ਰਹੀ, ਕੀ ਹੈ ਸਾਰਾ ਮਾਮਲਾ ਜੀ?
ਹਾਂਜੀ। ਸਰ, ਮੈਂ ਉੱਥੇ ਨ ਉਹ ਸਟਾਫ ਨਰਸ ਦੀ ਨਾਲ ਜੋਬ ਕਰਦਾ ਵਾਂ ਮੈਡੀਸਿਟੀ Hospital 'ਚ, ਜਿਹੜੇ ਬਾਹਰ ਬਰਨਾਲਾ ਰੋਡ 'ਤੇ ਆ। ਅਤੇ ਉੱਥੇ ਕੋਈ ਇੱਕ ਪੇਸ਼ੈਂਟ ਸੀਗਾ ਅਤੇ ਮੈਨੂੰ ਹੈ ਨਾ ਜਿਵੇਂ ਪੇਸ਼ੈਂਟ ਮਿਲੇ ਹੁੰਦੇ ਆ ਅਤੇ ਉਹ ਪੇਸ਼ੈਂਟ ਨਾ ਰੂਮ ਦੇ ਬਾਹਰ ਆ ਕੇ ਮਤਲਬ ਗੇੜੇ ਗੂੜੇ ਕੱਢਦਾ ਰਹਿੰਦਾ ਵਾ ਪਹਿਲਾਂ ਵੀ। ਅਤੇ ਉੱਦਣ ਐਂ ਮਤਲਬ ਕਿ ਬਾਰਾਂ ਕੁ ਵਜੇ ਦਾ ਟਾਈਮ ਸੀਗਾ ਅਤੇ ਸਰ ਦਾ ਰਾਊਂਡ ਸੀਗਾ ਸਾਡੇ ਡਾਕਟਰ ਸਾਹਿਬ ਦਾ, ਅਤੇ ਮੈਂ ਉਹਨੂੰ ਐਂ ਕਿਹਾ ਕਿ ਉਹ ਨਾ ਬਾਹਰ ਚੇਅਰ 'ਤੇ ਬੈਠਾ ਸੀਗਾ, ਮੈਂ ਕਿਹਾ ਤੁਸੀਂ ਨਾ ਅੰਦਰ ਚੱਲ ਜਾਓ ਕਿ ਡਾਕਟਰ ਸਾਹਿਬ ਦਾ ਰਾਊਂਡ ਆ। ਅਤੇ ਐਂ ਕਰਕੇ ਹੈ ਨਾ ਮੈਂ ਉਹਨੂੰ ਬਸ ਇੰਨਾ ਕਿਹਾ ਅਤੇ ਉਹ ਕਿਤੇ ਮੈਂ ਜਦੋਂ ਕਹਿ ਕੇ ਜਾਣ ਲੱਗਾ ਕਿ ਤੁਸੀਂ ਬਈ ਆਪਦੇ ਰੂਮ 'ਚ ਚੱਲ ਜਾਓ, ਸਾਨੂੰ ਡਾਕਟਰ ਸਾਹਿਬ ਬੋਲਣਗੇ, ਅਤੇ ਅੱਗੋਂ ਮੈਨੂੰ ਉਹਨੇ ਗਾਲਾਂ ਗੂਲਾਂ ਕੱਢੀਆਂ ਅਤੇ ਹੈ ਨਾ ਮੈਨੂੰ ਹੋਰ ਵੀ ਕੁਛ ਕਹਿਦਾ, ਕਹਿੰਦਾ ਕਿ ਇਹ ਚਵਲ ਜਿਹਾ ਬੋਲਦਾ। ਮੈਂ ਉਹਨੂੰ ਬਸ ਇੰਨਾ ਕਿਹਾ ਕਿ ਵੀਰੇ ਥੋੜ੍ਹਾ ਹੈ ਨਾ ਕਿ ਸਹੀ ਤਰ੍ਹਾਂ ਬੋਲ ਲਓ, ਮੈਂ ਤੁਹਾਨੂੰ ਕੁਛ ਇੱਦਾਂ ਮਾੜੀ ਚੰਗੀ ਨਹੀਂ ਕਹੀ ਗੀ। ਅਤੇ ਬਸ ਇੰਨੀ ਕੁ ਗੱਲ ਪਿੱਛੇ ਹੈ ਨਾ ਕਹਿੰਦਾ ਕਿ ਤੂੰ ਫੇਰ ਕੀ ਕਰ ਲਏਗਾ। ਅਤੇ ਐਂ ਬਹਿਸਬਾਜ਼ੀ ਜਿਹੀ ਹੋਣ ਤੋਂ ਬਾਅਦ ਫਿਰ ਉਹ ਆਪਦੇ ਕਮਰੇ 'ਚ ਚਲਾ ਗਿਆ। ਇਹ ਬਾਰਾਂ ਕੁ ਵਜੇ ਦੀ ਗੱਲ ਸੀਗੀ। ਫਿਰ ਡੇਢ ਕੁ ਵਜੇ ਨੂੰ ਮਤਲਬ ਕਿ ਐਂ ਸੀਗਾ ਕਿ ਮੈਂ ਨਾ ਆਪਦੀ ਇੰਚਾਰਜ ਕੋਲ ਖੜ੍ਹਾ ਸੀਗਾ ਉੱਥੇ ਕਾਊਂਟਰ 'ਤੇ, ਜਿੱਥੇ ਸਾਡਾ ਨਰਸਿੰਗ ਸਟੇਸ਼ਨ ਹੁੰਦਾ ਵਾ, ਅਤੇ ਮੇਰੀ ਮਤਲਬ ਕਿ ਮੂੰਹ ਉੱਧਰ ਬੈਕ ਕੀਤੀ ਹੋਈ ਸੀ ਉੱਧਰ ਪਾਸੇ, ਅਤੇ ਮੈਂ ਆਪਦੇ ਇੱਧਰ ਸਾਹਮਣੇ ਮੈਡਮ ਨਾਲ ਗੱਲ ਕਰੀ ਜਾਂਦਾ ਸੀਗਾ ਅਤੇ ਮੈਡਮ ਨਾਲ ਗੱਲ ਕਰਦੇ ਕਰਦੇ ਬਸ ਇੰਨੇ 'ਚ ਉਹ ਮਗਰੋਂ ਆਇਆ ਅਤੇ ਐਂ ਮੇਰੇ ਕੜੇ ਕੁੜੇ ਮਾਰਨ ਲੱਗ ਗਿਆ। ਇਹ ਸੀਨ ਸੀਗਾ ਜੀ ਉੱਥੇ।
ਕੀ ਮਾਰਿਆ ਕੀ ਤੁਹਾਡੇ ਸਿਰ ਤੋਂ?
ਉਹਨੇ ਕੜੇ ਮਾਰੇ, ਉਹਦੇ ਸ਼ਾਇਦ ਹੱਥ 'ਤੇ ਵੀ ਕੁਛ ਪਾਇਆ ਹੋਇਆ ਸੀਗਾ, ਉਂਗਲਾਂ 'ਚ ਪੰਚ ਟਾਈਪ ਕੁਛ ਇੱਦਾਂ ਦਾ।
ਅੱਛਾ, ਤੇ ਹੋਰ ਕੋਈ ਗੱਲਬਾਤ ਨਹੀਂ, ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ?
ਹਾਂਜੀ। ਨਹੀਂ ਨਹੀਂ, ਕੋਈ ਨਹੀਂ। ਮੈਂ ਤਾਂ ਸਰ ਉੱਥੇ ਜੋਬ ਕਰਦਾ ਨਾ, ਮੈਂ ਤਾਂ ਈਵਨ ਕਿ ਉਹਦਾ ਨਾਮ ਪਤਾ ਵੀ ਨਹੀਂ ਐ ਜਾਣਦਾ ਸੀਗਾ ਕਿ ਕੀ ਆ ਕੀ ਨਹੀਂ।
ਤੇ ਜਿਹੜੇ ਹਸਪੀਟਲ 'ਚ ਤੁਸੀਂ ਜੋਬ ਕਰਦੇ ਹੋ, ਉਹਨਾਂ ਦੇ ਮੈਨੇਜਮੈਂਟ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਨਾਂ ਵੱਲੋਂ ਸਰ ਹਾਲੇ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੇ ਤਾਂ ਬਸ ਜਿਹੜਾ ਪੇਸ਼ੈਂਟ ਸੀਗਾ ਉਹਨੂੰ ਡਿਸਚਾਰਜ ਕਰਤਾ ਉੱਥੋਂ।
ਤੇ ਉਹਨਾਂ ਨੂੰ ਤੁਸੀਂ ਦੱਸਿਆ ਸੀਗਾ ਮੈਨੇ?
ਹਾਂਜੀ, ਉਹਨਾਂ ਨੂੰ ਸਾਰਾ ਗੱਲ ਪਤਾ ਵਾ। ਸਾਰੇ ਉੱਥੇ ਜਿਹੜੇ ਇੰਚਾਰਜ ਸੀਗੇ, ਮੇਰੇ ਇੰਚਾਰਜ ਨੇ ਵੀ ਮੈਨੇਜਮੈਂਟ ਨੂੰ ਸਾਰਾ ਕੁਝ ਦੱਸਿਆ ਸੀਗਾ, ਜਿਹੜੀ ਗੱਲਬਾਤ ਉੱਥੇ ਹੋਈ ਆ ਕਿ ਹਾਂ ਉਹਨਾਂ ਨੇ ਵੀ ਕਿਹਾ ਕਿ ਇੰਚਾਰਜ ਅਤੇ ਸਾਡਾ ਪੂਰਾ ਮਤਲਬ ਵਾਰਡ ਦਾ ਸਟਾਫ ਕਹਿ ਰਿਹਾ ਸੀਗਾ ਕਿ ਸਾਰੇ ਉੱਥੇ ਮਤਲਬ ਕਿ ਐਂ ਤੁਰੇ ਫਿਰਦੇ ਸੀਗੇ, ਸਾਰਿਆਂ ਨੇ ਵੇਖਿਆ ਕਿ ਕੋਈ ਗਲਤੀ ਨਹੀਂ ਸੀਗੀ। ਮੈਂ ਤਾਂ ਹੈ ਨਾ ਆਪਦਾ ਬਸ ਮੇਰੇ ਹੱਥ 'ਚ ਫਾਈਲਾਂ ਫੜੀਆਂ ਹੈਗੀਆਂ, ਉੱਥੇ ਜਿਵੇਂ ਕੈਮਰੇ ਵੀ ਲੱਗੇ ਆ ਅਤੇ ਉੱਥੇ ਹੁਣ ਬਸ ਆਹੀ ਚਾਹੁੰਦੇ ਕਿ ਜਿਹੜੀ ਉੱਥੇ ਕਾਰ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਹੁਣ ਕੀ ਚਾਹੁੰਦੇ ਹੋ ਤੁਸੀਂ?
ਤੇ ਤੁਹਾਡੇ ਇਹ ਸੱਟ ਜਿਹੜੀ ਵੱਜੀ ਸੀ ਉੱਥੇ ਉਸ ਹਸਪੀਟਲ 'ਚ ਵੱਜੀ ਸੀਗੀ?
ਹਾਂਜੀ, ਸੱਟ ਉੱਥੇ।
ਫਿਰ ਤੁਸੀਂ ਆਹ ਸਿਵਲ 'ਚ ਕਿਵੇਂ ਆਏ ਫਿਰ?
ਸਿਵਲ 'ਚ ਇੱਥੇ ਮੇਰਾ ਬ੍ਰਦਰ ਜੋਬ ਕਰਦਾ ਸੀਗਾ, ਫਿਰ ਮੈਨੂੰ ਵੀਰਾ ਇੱਥੇ ਲੈ ਆਇਆ ਸੀਗਾ ਸਿਵਲ Hospital 'ਚ।
ਕੀ ਜੌਬ ਕਰਦੇ ਤੁਹਾਡੇ ਬ੍ਰਦਰ ਉੱਥੇ?
ਇੱਥੇ ਉਹ S M O sir ਕੋਲ ਡਿਊਟੀ ਹੁੰਦੀ ਆ ਉਹਨਾਂ ਦੀ।
ਓਕੇ,
ਹਾਂਜੀ।
ਹੁਣ ਕੀ
ਮੈਂ ਕਹਿੰਦਾ ਕਿ ਜਿਹੜੀ ਬਸ ਜਿਹੜੀ ਕਾਰਵਾਈ ਬਣਦੀ ਆ ਉਹ ਉਹਦੇ 'ਤੇ ਹੋਣੀ ਚਾਹੀਦੀ ਹੈ ਜੀ।
ਕੱਲ੍ਹ ਦੀ ਗੱਲ ਹੈ ਜੀ, ਪੱਚੀ ਅੱਠ ਪੱਚੀ, ਕੱਲ੍ਹ ਈਵਨਿੰਗ ਦੇ ਵਿੱਚ ਸਾਡੇ ਕੋਲੇ ਰਵੀ ਕੁਮਾਰ ਨਾਮ ਦਾ ਇੱਕ ਲੜਕਾ ਐਡਮਿਟ ਹੋਇਆ, ਜਿਹਦੀ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੜਾਈ ਹੋਈ ਸੀ। ਸਾਡੇ ਕੋਲੇ ਉਹ ਆਏ ਆ, ਸਾਡੇ ਡਾਕਟਰ ਸਾਹਿਬ ਨੇ ਉਹਨਾਂ ਦੀ ਇਲਾਜ ਕੀਤਾ, ਐਮ ਐਲ ਆਰ ਕੱਟੀ ਆ, ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਹੈ।
ਕਿੱਦਾਂ ਕੰਡੀਸ਼ਨ ਹੈ ਜੀ ਉਹਨਾਂ ਦੀ?
ਫਿਲਹਾਲ ਉਹਦੀ ਸਟੇਬਲ ਹੈ ਜੀ ਕੰਡੀਸ਼ਨ।
ਤੇ ਉਹ ਸਟਾਫ ਜਿਹੜਾ ਉੱਥੇ ਪ੍ਰਾਈਵੇਟ ਨਰਸਿੰਗ ਹੋਮ 'ਚ ਕੰਮ ਕਰਦਾ, ਉਹ ਦੱਸਿਆ ਉਹਨਾਂ ਜੀ ਕੁਝ ਕੀ ਕਾਰਨ ਦੇ ਕੀ ਕੀ ਲੜਾਈ ਲੜੂਈ ਦਾ ਕੁਛ ਪਤਾ ਲੱਗਿਆ?
ਨਹੀਂ, ਸਾਡੇ ਡਾਕਟਰ ਜ਼ਿਆਦਾ ਇਸ ਚੀਜ਼ ਬਾਰੇ, ਉਹਦੀ ਹਾਲਤ ਬਾਰੇ ਜ਼ਰੂਰ ਪੁੱਛਦੇ ਹੈਗੇ ਆ, ਪਰ ਇਹਦੇ ਬਾਰੇ ਜ਼ਿਆਦਾ ਇਨਕੁਆਇਰੀ ਨਹੀਂ ਕਰਦੇ। ਉਹ ਪੁਲਿਸ ਨੇ ਦੇਖੇਗੀ ਅੱਗੇ ਬਿਆਨ ਲਓ।
ਤੇ ਐਮ ਐਲ ਆਰ ਕਰਤੀ?
ਹਾਂਜੀ, ਐਮ ਐਲ ਆਰ ਹੋ ਗਈ ਹੈ, ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ।